ਇੱਕ ਮੇਰੀ ਅੱਖ ਕਾਸ਼ਮੀ, ਦੂਜਾ ਰਾਤ ਦੇ ਉਹ ਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ।
ਮੈਨੂੰ ਅੰਦਰੋਂ ਹੀ Song ਦੇ ਵਿੱਚ ਇੱਕ ਫੀਲ ਆ ਰਹੀ ਹੁੰਦੀ ਹੈ ਅਤੇ ਆਪਣੇ ਆਪ ਆਈਜ਼ ਕਲੋਜ਼ ਹੋ ਜਾਂਦੀਆਂ ਨੇ ਅਤੇ ਮੈਂ Song ਦੇ ਵਿੱਚ ਹੀ ਖੁੱਭ ਜਾਂਦੀ ਹਾਂ।
ਜਿਵੇਂ ਸਾਊਥ 'ਚੋਂ ਤੁਸੀਂ ਗੀਤ ਸਿੱਖਿਆ, ਸਾਊਥ ਵਾਲੇ ਗਾ ਵੀ ਲੈਂਦੇ?
చూపే బంగారమాయనే శ్రీవల్లి మాటే మాణిక్యమాయనే।
ਪੰਜਾਬ ਦੇ ਗਾਇਕ ਪਹਿਲਾਂ ਗਾਉਂਦੇ ਨੇ, ਫਿਰ ਪੰਜਾਬੀ ਫਿਲਮਾਂ 'ਚ ਆਉਂਦੇ ਨੇ। ਤੁਸੀਂ ਬੜਾ ਵੱਡਾ ਪਲਾਨ ਬਣਾਇਆ, ਸਿੱਧਾ ਸਾਊਥ 'ਚ ਜਾਓਗੇ?
శ్రీవల్లి
ਕਿ ਸਾਊਥ ਇੰਡੀਆ 'ਚ ਮਤਲਬ ਕੀ ਇੱਦਾਂ ਲੱਗਦਾ ਕਿ ਜਿਵੇਂ ਕੋਈ ਰਿਲੇਸ਼ਨ ਹੁੰਦਾ, ਕਿਉਂਕਿ ਘਰੇ ਤਾਂ ਕੋਈ ਨਹੀਂ ਗਾਉਂਦਾ ਇੱਦਾਂ ਦੇ, ਨਾ ਪਿੱਛੇ ਪਹਿਲਾਂ ਕੋਈ ਗਾਉਂਦਾ ਸੀਗਾ।
கடை கண்ணாலே ரசித்தேனே காவின் பூவை கண்ணாலா கூடைக்குள்ளாரும் மறைக்காக எதிர்பார்த்தேன் நின்னாலா தரை நில்லா நில்லா இரு காலோடு காரைக்குள்ளா கொள்ளாயலி நீரோடு உறங்காமலே தொடரும் உன் ஞாபகம் உயிர் தேடலில் இடரும் உன் பூமுகம்.
ਸੋ ਇਹ ਕੁੜੀ ਉਮਰ 'ਚ ਛੋਟੀ ਆ। ਕਈ ਆਪਾਂ ਦੇਖਦੇ ਅੱਜ ਕੱਲ੍ਹ ਸਿੰਗਰ ਇੱਕੋ ਹੀ ਜ਼ੋਨ 'ਚ ਗਾ ਰਹੇ ਆ, ਉਹਨਾਂ ਦਾ ਪਸੰਦੀਦਾ ਜ਼ੋਨ ਆ।
ਭੱਠੀ ਵਾਲੀਏ ਹੋ ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਪੀੜਾਂ ਦਾ ਪਰਾਗਾ ਪੁੰਨ ਦੇ, ਤੈਨੂੰ ਦਿਆਂ ਹੰਝੂਆਂ ਦਾ ਭਾੜਾ, ਦੁੱਖਾਂ ਦਾ ਪਰਾਗਾ ਪੁੰਨ ਦੇ। ਛੇਤੀ ਛੇਤੀ ਕਰੀਂ ਮੈਂ ਤੇ ਜਾਣਾ ਬੜੀ ਦੂਰ ਨੀ, ਛੇਤੀ ਛੇਤੀ ਕਰੀਂ ਮੈਂ ਤੇ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ, ਉਸ ਪਿੰਡ ਦਾ ਹੋ, ਉਸ ਪਿੰਡ ਦਾ ਸੁਣੀਦਾ ਰਾਹ ਮਾੜਾ, ਦੁੱਖਾਂ ਦਾ ਪਰਾਗਾ।
ਇਹੀ ਅਰਦਾਸ ਕਰਦੀ ਹਾਂ ਵੀ ਕਿ ਜੇ ਕਦੇ ਵੀ ਬਾਬਾ ਜੀ ਮਤਲਬ ਹੰਕਾਰ ਆਵੇ ਤਾਂ ਤੁਸੀਂ ਉਦੋਂ ਹੀ ਉਹਨੂੰ ਮਤਲਬ ਖਤਮ ਕਰ ਦਿਓ।
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ।
ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ। ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਇੱਕ ਆਪਣਾ ਵੱਖਰਾ ਸਟਾਈਲ ਡਿਵੈਲਪ ਕਰਨਾ ਚਾਹੁੰਦੀ ਹਾਂ ਇੰਡਸਟਰੀ ਵਿੱਚ, ਮਤਲਬ ਕਿ ਜਿੱਥੇ ਤੱਕ ਮੈਂ ਜਾ ਸਕਦੀ ਹਾਂ ਉੱਥੇ ਤੱਕ ਜਾਣਾ ਚਾਹੁੰਦੀ ਹਾਂ।
ਜੇ ਸਿੰਗਰ ਬਣ ਗਏ, ਐਕਟਰ ਵੀ ਆਪਣੇ ਆਪ ਬਣ ਜਾਓਗੇ ਨਾ?
ਹਾਂਜੀ, ਸਾਰਾ ਕੁਝ ਕਰ ਲਵਾਂਗੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਆ ਕਰਨ। ਫਤਿਹਗੜ੍ਹ ਸਾਹਿਬ ਨੇ ਪੰਜਾਬ ਨੂੰ ਬਹੁਤ ਵੱਡੇ ਫਨਕਾਰ ਦਿੱਤੇ। ਪੰਜਾਬ ਖਾਸ ਕਰ ਇੱਕ ਕੁੜੀ ਦੀ ਆਵਾਜ਼ ਦੀ ਭਾਲ ਵਿੱਚ ਹੈ, ਕਿਉਂਕਿ surinderkaur ਹੋਣਾ ਦੇ ਰੁਖਸਤ ਹੋਣ ਤੋਂ ਬਾਅਦ ਉਹ ਥਾਂ ਹਜੇ ਵੀ ਪੰਜਾਬ ਦੇ ਵਿੱਚ ਖਾਲੀ। ਤੇ ਸਾਡੇ ਨਾਲ ਨੇ ਹਰਲੀਨ। ਮੈਂ ਪਹਿਲਾਂ ਹੀ interview ਤੋਂ ਕਹਿ ਦੇਵਾਂ ਕਿ ਗਾਉਂਦੇ ਬਹੁਤ ਸੋਹਣਾ ਨੇ ਤੇ ਪੰਜਾਬ ਦੇ ਵਿੱਚ ਬਹੁਤ ਵੱਡਾ ਨਾਮ ਬਣਾਉਣਗੇ। ਸ਼ੁਭ ਕਾਮਨਾ ਦਿੰਦਾ ਹੋਇਆ ਇਸ interview ਦੀ ਸ਼ੁਰੂਆਤ। ਹਰਲੀਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਲੀਨ, ਪਹਿਲਾਂ ਗੀਤ ਸੁਣਦੇ ਹਾਂ, ਫਿਰ ਗੱਲਾਂ ਬਾਤਾਂ।
ਹਾਂਜੀ, आपकी नज़रों ने समझा प्यार के काबिल मुझे।
आपकी नज़रों ने समझा प्यार के काबिल मुझे, दिल की ऐ धड़कन ठहर जा, मिल गई मंजिल मुझे, आपकी नज़रों ने समझा।
ਅੰਤਰਾ ਵੀ ਸੁਣਾ ਦਿਓ।
जी हमें मंजूर है आपका ये फैसला, जी हमें मंजूर है आपका ये फैसला। कह रही है हर नज़र बंदा परवर शुक्रिया, हंस के अपनी ज़िंदगी में कर लिया शामिल मुझे, दिल की ऐ धड़कन ठहर जा, मिल गई मंजिल मुझे, आपकी नज़रों ने समझा।
ਬਹੁਤ ਸੋਹਣਾ ਗਾਉਂਦੇ ਤੁਸੀਂ। ਜਦੋਂ ਗਾਉਂਦੇ ਹੋ ਐ ਗੀਤ ਵਿੱਚ ਖੁੱਭ ਜਾਂਦੇ ਹੋ, ਕੀ ਚੱਲ ਰਿਹਾ ਹੁੰਦਾ ਤੁਹਾਡੇ ਦਿਮਾਗ ਦੇ ਵਿੱਚ? ਕੋਈ ਨੋਟ ਨਾ ਮਿਸ ਹੋ ਜਾਏ ਜਾਂ ਫਿਰ ਫੀਲ ਦੇਣ ਦੀ ਕੋਸ਼ਿਸ਼?
ਨਹੀਂ ਸਰ, ਇੱਦਾਂ ਨਹੀਂ ਚੱਲਦਾ ਹੁੰਦਾ। ਮੈਨੂੰ ਅੰਦਰੋਂ ਹੀ Song ਦੇ ਵਿੱਚ ਇੱਕ ਫੀਲ ਆ ਰਹੀ ਹੁੰਦੀ ਹੈ ਅਤੇ ਆਪਣੇ ਆਪ ਆਈਜ਼ ਕਲੋਜ਼ ਹੋ ਜਾਂਦੀਆਂ ਨੇ ਅਤੇ ਮੈਂ Song ਦੇ ਵਿੱਚ ਹੀ ਖੁੱਭ ਜਾਂਦੀ ਹਾਂ।
ਅੱਛਾ ਹਰਲੀਨ, ਬਹੁਤ ਛੋਟੀ ਉਮਰ, ਕਿਵੇਂ ਇੱਧਰ ਮਿਊਜ਼ਿਕ ਵੱਲ ਨੂੰ ਕਿਵੇਂ?
ਮੈਂ ਸਰ ਪਹਿਲੀ ਵਾਰ ਸੈਕਿੰਡ ਕਲਾਸ ਦੇ ਵਿੱਚ ਕੰਪੀਟੀਸ਼ਨ ਹੋਇਆ ਸੀਗਾ ਅਤੇ ਉੱਥੇ ਮੈਂ ਪਰਫੋਰਮ ਕੀਤਾ ਸੀ ਅਤੇ ਜਿਹੜੇ ਮੇਰੇ ਮਿਊਜ਼ਿਕ ਸਰ ਜਿਹੜੇ ਟੀਚ ਕਰਦੇ ਸੀਗੇ ਅਤੇ ਉਹਨਾਂ ਨੇ ਮੇਰੀ ਫਸਟ ਟਾਈਮ ਵੋਇਸ ਸੁਣੀ ਸੀਗੀ ਅਤੇ ਉਹਨਾਂ ਨੇ ਫਿਰ ਨਾ ਮੇਰੇ ਘਰ ਫੋਨ ਕੀਤਾ ਸੀ ਵੀ ਇਹ ਬਹੁਤ ਸੋਹਣਾ ਗਾਉਂਦੀ ਆ। ਅਤੇ ਜਦੋਂ ਮੇਰੇ ਪੇਰੈਂਟਸ ਨੇ ਮੇਰੀ ਵੋਇਸ ਸੁਣੀ ਤਾਂ ਮੈਂ ਸੱਚੀ ਬਹੁਤ ਸੋਹਣਾ ਗਾ ਰਹੀ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਸਿੱਖਿਆ ਤਾਂ ਨਹੀਂ ਸੀ, ਹਜੇ ਸਿੱਖਣਾ ਸ਼ੁਰੂ ਨਹੀਂ ਕੀਤਾ ਸੀ, ਬਟ ਮੈਂ ਬਿਨਾਂ ਸਿੱਖੇ ਹੀ ਬਹੁਤ ਸੋਹਣਾ ਗਾਉਂਦੀ ਸੀ। ਅਤੇ ਉਦੋਂ ਮੈਂ ਫਸਟ ਟਾਈਮ ਲਤਾ ਮੰਗੇਸ਼ਕਰ ਜੀ ਦਾ Song ਗਾਇਆ ਸੀਗਾ ਅਤੇ ਸਿੱਖਣਾ ਬਾਅਦ ਵਿੱਚ ਸ਼ੁਰੂ ਕੀਤਾ ਸੀ।
ਹੁਣ ਫਿਰ ਸਿੱਖਣਾ ਸ਼ੁਰੂ ਕਰ ਦਿੱਤਾ ਕਿਹਨਾਂ ਕੋਲ?
ਸਰ ਪਹਿਲਾਂ ਮੈਂ ਸਿੱਖਿਆ ਸੀ ਆਪਣੇ ਮਿਊਜ਼ਿਕ ਸਰ ਤੋਂ ਹੀ ਸਿੱਖਿਆ ਸੀ, ਫਿਰ ਉਹਦਾ ਟਰਾਂਸਫਰ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਫਿਰ ਮੈਂ ਲੁਧਿਆਣੇ ਤੋਂ ਇੱਕ ਟੀਚਰ ਆਉਂਦੇ ਹੁੰਦੇ ਸੀਗੇ, ਉਹਨੇ ਮੈਨੂੰ ਗੁਰਮਤਿ ਸੰਗੀਤ ਸਿਖਾਇਆ ਸੀਗਾ, ਭਾਈ ਮਨਪ੍ਰੀਤ ਸਿੰਘ ਜੀ। ਅਤੇ ਉਸ ਤੋਂ ਬਾਅਦ ਉਹਨਾਂ ਵੀ ਕੋਈ ਮਜਬੂਰੀ ਕਰਕੇ ਉਹ ਵੀ ਉਹਨਾਂ ਦਾ ਵੀ ਆਉਣਾ ਜਾਣਾ ਮਤਲਬ ਬੰਦ ਹੀ ਹੋ ਗਿਆ ਸੀ। ਅਤੇ ਉਸ ਤੋਂ ਬਾਅਦ ਫਿਰ ਮੇਰੇ ਮਾਮਾ ਜੀ ਨੇ ਮੈਨੂੰ ਪੰਡਿਤ ਅਜੋਏ ਚੱਕਰਵਰਤੀ ਜੀ ਦੇ ਸਟੂਡੈਂਟ ਸੀਗੇ, ਉਹਨਾਂ ਕੋਲੋਂ ਸਿੱਖੇ ਸੀ ਹੋਏ ਸੀ ਬੰਗਾਲ ਤੋਂ, ਅਤੇ ਫਿਰ ਉਹਨਾਂ ਨਾਲ ਉਹਨਾਂ ਨੇ ਮੇਰੀ ਮੁਲਾਕਾਤ ਕਰਵਾਈ, ਫਿਰ ਉਹਨਾਂ ਨੇ ਮੈਨੂੰ ਸਿਖਾਇਆ।
ਅੱਛਾ, ਸਾਊਥ ਤੋਂ ਸਿੱਖਿਆ ਹੈ, ਬਹੁਤ ਵਧੀਆ। ਅੱਛਾ, ਜਿਨ੍ਹਾਂ ਨੇ ਇੱਥੇ ਤੱਕ interview ਸੁਣੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨਾਂ ਦੀ ਆਵਾਜ਼ ਦਾ ਤੁਹਾਨੂੰ ਭੁਲੇਖਾ ਪੈ ਰਿਹਾ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ surinderkaur ਜੀ ਹੈ ਨਾ, ਸੁਣਦੇ ਹੋ ਉਹਨਾਂ ਨੂੰ, ਉਹਨਾਂ ਬਾਰੇ ਉਹਨਾਂ ਦਾ ਕੋਈ ਗੀਤ ਸੁਣਿਆ? ਜੇ ਸੁਣਿਆ ਤਾਂ ਜ਼ਰੂਰ ਸੁਣਾਓ।
ਹਾਂਜੀ, ਉਹਨਾਂ ਨੂੰ ਸੁਣਦੀ ਹਾਂ ਮੈਂ ਅਤੇ ਉਹਨਾਂ ਦਾ ਮੇਰਾ Song ਇੱਕ ਮੇਰੀ ਅੱਖ ਕਾਸ਼ਨੀ। ਹਾਂਜੀ।
ਹਾਂ ਇੱਕ ਮੇਰੀ ਅੱਖ ਕਾਸ਼ਨੀ, ਹਾਂ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਹ ਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਨੀ ਇੱਕ ਮੇਰੀ ਅੱਖ ਕਾਸ਼ਨੀ। ਨੀ ਇੱਕ ਮੇਰੀ ਸੱਸ ਨੀ ਬੁਰੀ, ਭੈੜੀ ਰੋਹੀ ਦੇ ਕਿੱਕਰ ਤੋਂ ਕਾਲੀ, ਗੱਲੇ ਕੱਥੇ ਵੀਰ ਭੁੰਨਦੀ, ਨਿੱਤ ਦੇਵੇ ਮੇਰੇ ਮਾਪਿਆਂ ਨੂੰ ਗਾਲੀ। ਨੀ ਉਹਦਾ ਕਿਹੜਾ ਚੰਦਰੀ ਦਾ, ਨੀ ਉਹਦਾ ਕਿਹੜਾ ਚੰਦਰੀ ਦਾ, ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ, ਨੀ ਇੱਕ ਮੇਰੀ ਅੱਖ ਕਾਸ਼ਨੀ।
ਬਹੁਤ ਸੋਹਣਾ। ਇੱਕ ਨਾ ਮੂਵੀ ਆਈ ਸੀ ਬਾਜਰੇ ਦਾ ਸਿੱਟਾ, Harleen Kaur ਮੈਨੂੰ ਲੱਗਦਾ ਕਿ ਉਹਦਾ ਕਰੈਕਟਰ, ਤੁਸੀਂ ਦੇਖੀ ਮੂਵੀ? ਉਹ ਉਹੋ ਜਿਹੇ ਹੀ ਆ ਤੁਸੀਂ, ਹੈ ਨਾ?
ਅੱਛਾ, ਤੁਹਾਨੂੰ ਜਿਵੇਂ ਸਾਊਥ ਚੋਂ ਤੁਸੀਂ ਗੀਤ ਸਿੱਖਿਆ, ਸਾਊਥ ਵਾਲੇ ਗਾ ਵੀ ਲੈਂਦੇ ਹੋ?
ਹਾਂਜੀ, ਸਾਊਥ ਇੰਡੀਆ ਦੀ ਮੂਵੀਜ਼, ਉਹਦੇ ਐਕਟਰਸ, ਸਿੰਗਰਸ 'ਚ ਬਹੁਤ ਇੰਟਰਸਟ ਹੈ। ਮਤਲਬ ਪੰਜਾਬੀ ਤਾਂ ਸੁਣਦੀ ਹਾਂ, ਉਹਦੇ ਨਾਲ ਨਾਲ ਮੈਂ ਤਮਿਲ ਵਗੈਰਾ ਹੋਰ ਲੈਂਗੁਏਜਿਸ, ਤੇਲਗੂ, ਬੰਗਾਲੀ, ਉਹ ਮੈਂ ਸੁਣਦੀ ਰਹਿੰਦੀ ਹਾਂ। ਤਮਿਲ 'ਚ ਜ਼ਿਆਦਾ ਇੰਟਰਸਟ ਹੈ।
ਇੱਕ ਪੁਸ਼ਪਾ ਮੂਵੀ ਆਈ ਸੀ, ਉਹਦਾ ਕੋਈ ਗੀਤ ਸੁਣਾ ਦਿਓ, ਆਉਂਦਾ ਕੋਈ? ਪਰ ਸੁਣਾਉਣਾ ਹਿੰਦੀ 'ਚ ਨਹੀਂ, ਉੱਧਰਲੀ ਭਾਸ਼ਾ।
ਹਾਂਜੀ, ਤੇਲਗੂ 'ਚ ਹੀ ਸ਼੍ਰੀਵੱਲੀ ਸੁਣਾਉਂਗੀ।
నిన్ను చూస్తూ ఉంటే కన్నులు రెండు తిప్పేస్తావే, నీ చూపులపైనే రెప్పలు వేసి కప్పేస్తావే, కనిపించని దేవుణ్ణే కన్నార్పక చూస్తావే, కన్నుల ఎడుతే నేనుంటే కాడంటున్నావే, చూపే బంగారమాయనే శ్రీవల్లి మాటే మాణిక్యమాయనే, చూపే బంగారమాయనే శ్రీవల్లి నవ్వే నవరత్నమాయనే.
ਵਾਹ ਵਾਹ ਵਾਹ, ਬਹੁਤ ਸੋਹਣੇ। ਪੰਜਾਬ ਦੇ ਗਾਇਕ ਪਹਿਲਾਂ ਗਾਉਂਦੇ ਨੇ, ਫਿਰ ਪੰਜਾਬੀ ਫਿਲਮਾਂ 'ਚ ਆਉਂਦੇ ਨੇ। ਤੁਸੀਂ ਬੜਾ ਵੱਡਾ ਪਲਾਨ ਬਣਾਇਆ, ਸਿੱਧਾ ਸਾਊਥ 'ਚ ਜਾਓਗੇ?
ਹਾਂਜੀ, ਕਿਉਂਕਿ ਸਾਊਥ ਇੰਡੀਆ 'ਚ ਮਤਲਬ ਕਿ ਇੱਦਾਂ ਲੱਗਦਾ ਕਿ ਜਿਵੇਂ ਕੋਈ ਰਿਲੇਸ਼ਨ ਹੁੰਦਾ, ਕਿਉਂਕਿ ਘਰੇ ਤਾਂ ਕੋਈ ਨਹੀਂ ਗਾਉਂਦਾ ਇੱਦਾਂ ਦੇ, ਨਾ ਪਿੱਛੇ ਪਹਿਲਾਂ ਕੋਈ ਗਾਉਂਦਾ ਸੀਗਾ ਅਤੇ ਮੈਂ ਹੀ ਸੁਣਨ ਲੱਗੀ ਹਾਂ।
ਸਾਊਥ ਦੀਆਂ ਮੂਵੀਜ਼ ਅੱਛੀਆਂ ਲੱਗਦੀਆਂ?
ਹਾਂਜੀ, ਸਾਊਥ ਦੀ ਮੂਵੀਜ਼ ਵਧੀਆ ਹੁੰਦੀਆਂ ਨੇ ਬਹੁਤ ਅਤੇ ਵਧੀਆ ਮੈਸੇਜ ਵੀ ਦਿੰਦੀਆਂ ਨੇ, ਇਹੋ ਜਿਹੀ ਮੂਵੀਜ਼ ਬਣਾਉਂਦੇ ਨੇ ਉਹ।
ਫਿਰ ਜਦੋਂ ਤੁਸੀਂ ਗੀਤ ਸਿੱਖਣਾ ਸ਼ੁਰੂ ਕੀਤਾ, ਰਾਗ ਵਗੈਰਾ ਸਾਰੀਆਂ ਚੀਜ਼ਾਂ ਸੌਖੀਆਂ ਸਮਝ ਲੱਗ ਗਈਆਂ, ਜਾਂ ਤੁਹਾਡਾ ਹੁਣ ਪਸੰਦੀਦਾ ਰਾਗ ਦੀ ਗੱਲ ਕਰਾਂ, ਕਿਹੜਾ?
ਮੇਰਾ ਰਾਗ ਭੈਰਵ। ਹਾਂਜੀ, ਭੈਰਵ 'ਚ ਮਤਲਬ ਵੈਸੇ ਤਾਂ ਮੈਂ ਭੈਰਵ ਉਂਝ ਰਿਆਜ਼ ਟਾਈਮ ਮੈਂ ਉਹਨੂੰ ਯੂਜ਼ ਕਰਦੀ ਹਾਂ, ਜਿਵੇਂ ਕਿ ਜੇ ਆਪਾਂ ਰਿਆਜ਼ ਕਰਦੇ ਹਾਂ, ਉਹਦਾ ਇੱਕ ਮਾਹੌਲ ਬਣਾ ਕੇ ਉਹਦੇ ਵਿੱਚ ਮੈਂ ਰਿਆਜ਼ ਕਰਦੀ ਹਾਂ। ਉਂਝ ਮੈਂ ਦਰਬਾਰੀ ਦੇ ਵਿੱਚ ਮਤਲਬ ਗਾਉਂਦੀ ਹਾਂ।
ਅੱਛਾ, ਜਿਹੜਾ ਤੁਸੀਂ ਮਾਹੌਲ ਬਣਾਉਣ ਦੀ ਗੱਲ ਕੀਤੀ, ਸੰਗੀਤ 'ਚ ਇੱਕ ਗੱਲ ਕਿਹਾ ਜਾਂਦਾ ਕਿ ਜਦੋਂ ਪੂਰਾ ਮਾਹੌਲ ਬਣਿਆ ਹੁੰਦਾ, ਅਸੀਂ ਖੁੱਬੇ ਹੁੰਦੇ ਹਾਂ, ਤਾਂ ਉਸ ਪਰਮਾਤਮਾ ਦੀ ਜਾਂ ਉਸ ਸ਼ਕਤੀ ਦਾ ਕਿਤੇ ਨਾ ਕਿਤੇ ਫੀਲ ਜ਼ਰੂਰ ਆਉਂਦਾ ਹੈ। ਕਦੀ ਫੀਲ ਹੋਈਆਂ?
ਹਾਂਜੀ, ਮਤਲਬ ਕਹਿੰਦੇ ਨੇ ਕਿ ਸੰਗੀਤ ਇਹੋ ਜਿਹਾ ਵੇ ਹੈ ਜਿਹਦੇ ਨਾਲ ਪਰਮਾਤਮਾ ਨੂੰ ਪਾਇਆ ਜਾ ਸਕਦਾ। ਅਤੇ ਮਤਲਬ ਕਿ ਜਦੋਂ ਵੀ ਮੈਂ ਰਿਆਜ਼ ਕਰਦੀ ਹਾਂ, ਕੋਈ ਵੀ ਸੌਂਗ ਗਾਉਂਦੀ ਹਾਂ, ਕੋਈ ਵੀ ਕੰਪੋਜੀਸ਼ਨ ਹੋਵੇ, ਉਹ ਮੇਰੇ ਨਾ ਅੰਦਰ ਮਤਲਬ ਇੱਕ ਤਰ੍ਹਾਂ ਦੀ ਵੱਸ ਜਾਂਦੀ ਹੈ। ਇੱਕ ਮੈਪ ਤਿਆਰ ਹੋ ਜਾਂਦਾ ਦਿਮਾਗ 'ਚ। ਅਤੇ ਇੱਕ ਮਤਲਬ ਜਦ ਮੈਂ ਰਿਆਜ਼ ਕਰਦੀ ਹਾਂ, ਉਦੋਂ ਮੈਂ ਖੁੱਭ ਜਾਂਦੀ ਹਾਂ ਪੂਰਾ, ਮੈਨੂੰ ਪਤਾ ਨਹੀਂ ਲੱਗਦਾ ਵੀ ਮੈਂ ਮਤਲਬ ਕਿੰਨਾ ਟਾਈਮ ਹੋ ਗਿਆ ਮੈਨੂੰ ਰਿਆਜ਼ ਕਰਦੀ ਨੂੰ।
ਕਦੀ ਇੱਦਾਂ ਹੋਇਆ ਕਿ ਰਿਆਜ਼ ਕਰ ਰਹੀ ਕਿੰਨਾ ਸਮਾਂ ਹੋ ਗਿਆ?
ਹਾਂਜੀ, ਮਤਲਬ ਇੱਕ ਵਾਰ ਮੈਨੂੰ 3 ਘੰਟੇ ਹੋ ਗਏ ਸੀ, ਮੈਨੂੰ ਪਤਾ ਨਹੀਂ ਲੱਗਿਆ ਸੀ ਅਤੇ ਮੇਰਾ ਮਤਲਬ ਗਲਾ ਬੈਠ ਗਿਆ ਸੀ।
ਗਲਾ ਬੈਠਣ ਤੋਂ ਇੱਕ ਸਵਾਲ ਹੋਰ, ਕਿ ਇਹ ਵੀ ਚੀਜ਼ਾਂ ਤੋਂ ਰਹਿਤ ਵੀ ਆਈਸਕ੍ਰੀਮ ਨਹੀਂ ਖਾਣੀ, ਠੰਡਾ ਪਾਣੀ, ਗਰਮ ਪਾਣੀ, ਕਿਤੇ ਇਹੋ ਜਿਹੇ ਵੀ ਤੁਸੀਂ ਕਰਦੇ ਹੋ ਜਾਂ ਚੱਲਦਾ ਸਿੱਧਾ?
ਨਹੀਂ ਸਰ, ਵੈਸੇ ਤਾਂ ਮੈਂ ਖਾਂਦੀ ਹਾਂ, ਪਰ ਜਦੋਂ ਕੋਈ ਕਿਤੇ ਪਰਫੋਰਮ ਕਰਨਾ ਫਿਰ ਉਦੋਂ ਪਰਹੇਜ਼ ਰੱਖਣਾ ਪੈਂਦਾ, ਉਂਝ ਵੀ ਰੱਖਣਾ ਪੈਂਦਾ, ਜਿੱਦਾਂ ਖੱਟੇ ਤੋਂ ਮੈਨੂੰ ਪ੍ਰੋਬਲਮ ਹੋ ਜਾਂਦੀ ਹੈ। ਅਤੇ ਵੈਸੇ ਲਤਾ ਮੰਗੇਸ਼ਕਰ ਜੀ ਕਹਿੰਦੇ ਸੀ ਵੀ ਉਹਨਾਂ ਨੇ ਕਦੇ ਪਰਹੇਜ਼ ਨਹੀਂ ਰੱਖਿਆ ਸੀ, ਲਤਾ ਜੀ ਨੇ। ਉਹ ਕਹਿੰਦੇ ਸੀ ਵੀ ਜਦੋਂ ਵੀ ਆਪਾਂ ਨੇ ਪਰਫੋਰਮ ਕਰਨਾ ਉਹ ਤੋਂ ਪਹਿਲਾਂ ਆਪਾਂ ਨੂੰ ਪਰਹੇਜ਼ ਰੱਖਣਾ ਚਾਹੀਦਾ ਵੀ ਉਂਝ ਗਾ।
ਪਰ ਲਤਾ ਜੀ ਕਹਿੰਦੇ ਹੁੰਦੇ ਸੀ ਵੀ ਮੈਂ ਤਾਂ ਕਈ ਵਾਰੀ ਲਾਈਵ ਕੰਸਰਟ ਤੋਂ ਪਹਿਲਾਂ ਗੋਲ ਗੱਪੇ ਖਾ ਕੇ ਚਲੇ ਜਾਂਦਾ।
ਹਾਂਜੀ, ਅਤੇ ਉਹ ਮਤਲਬ ਕਿ ਉਹਨਾਂ ਨੂੰ ਉਹ ਚੀਜ਼ ਪਸੰਦ ਸੀਗੀ ਅਤੇ ਉਂਝ ਉਹ ਕਹਿੰਦੇ ਸੀਗੇ ਵੀ ਮੈਂ ਤਾਂ ਮਤਲਬ ਕਿ ਖਾਂਦੀ ਸੀ, ਵੀ ਤੁਸੀਂ ਆਪਣਾ ਜੀ ਜਿਹੜੇ ਵੀ ਸਿੰਗਿੰਗ ਕਰਦੇ ਨੇ ਉਹਨਾਂ ਨੂੰ ਪਰਹੇਜ਼ ਰੱਖਣਾ ਚਾਹੀਦਾ। ਉਹ ਮਤਲਬ ਕਿ ਉਹ ਮਿਰਚਾਂ ਵੀ ਬਹੁਤ ਖਾਂਦੇ ਸੀ।
ਸੋ ਇਹ ਕੁੜੀ ਉਮਰ 'ਚ ਛੋਟੀ ਆ, ਕਈ ਆਪਾਂ ਦੇਖਦੇ ਅੱਜ ਕੱਲ੍ਹ ਸਿੰਗਰ ਇੱਕੋ ਹੀ ਜ਼ੋਨ 'ਚ ਗਾ ਰਹੇ ਆ, ਉਹਨਾਂ ਦਾ ਪਸੰਦੀਦਾ ਜ਼ੋਨ ਆ, ਪਰ ਇਹ ਜਿਹੜਾ ਟੈਲੈਂਟ ਪੰਜਾਬ ਦਾ ਆ ਰਿਹਾ, ਇਹਨੇ ਤੁਹਾਨੂੰ ਹਿੰਦੀ ਗੀਤ ਵੀ ਸੁਣਾਇਆ, ਇਹਨੇ ਤੁਹਾਨੂੰ ਸਾਊਥ ਵਾਲਾ ਵੀ ਸੁਣਾਤਾ ਹੈ ਨਾ, ਪੰਜਾਬੀ ਵੀ ਸੁਣਾਇਆ। ਪੁਰਾਣਾ ਕੋਈ ਸਾਹਿਤ ਵੀ ਤੁਸੀਂ ਗਾਉਣਾ ਪਸੰਦ ਕਰਦੇ ਹੋ, ਜਿਵੇਂ ਸ਼ਿਵ ਕੁਮਾਰ ਬਟਾਲਵੀ, ਪਾਤਰ ਸਾਹਿਬ?
ਹਾਂਜੀ, ਸੁਰਜੀਤ ਪਾਤਰ ਜੀ ਦਾ ਉਹਨਾਂ ਦਾ ਲਿਖਿਆ ਹੋਇਆ Song, Hansraj ਜੀ ਨੇ ਗਾਇਆ ਹੋਇਆ, ਕੁਝ ਕਿਹਾ ਤਾਂ ਹਨੇਰਾ ਜਰੇ।
ਵਾਹ ਵਾਹ, ਬਹੁਤ ਸੋਹਣਾ ਲਿਖਿਆ ਜੀ, ਸੁਣਾਓ ਫਿਰ ਇੱਕ।
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ। ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਬਹੁਤ ਸੋਹਣਾ, ਬਹੁਤ ਸੋਹਣਾ। ਇਹ ਤੁਹਾਨੂੰ ਨਾਲ ਦੀ ਨਾਲ, ਕਿਉਂਕਿ ਤੁਹਾਡੀ ਉਮਰ ਛੋਟੀ ਆ, ਇਹ ਲਿਟਰੇਚਰ ਸਮਝ ਵੀ ਲੱਗਦਾ ਵੀ ਅਰਥ ਆ ਕੀ ਹੈ ਇਹਦਾ, ਕੀ ਕਹਿਣਾ ਚਾਹੁੰਦਾ?
ਹਾਂਜੀ, ਸਮਝ ਲੱਗ ਜਾਂਦਾ ਹੈ।
ਹੋਰ ਬਟਾਲਵੀ ਸਾਹਿਬ ਨੂੰ ਵੀ ਸੁਣਾਓਗੇ?
ਹਾਂਜੀ, ਉਹਨਾਂ ਦਾ ਤਾਂ ਪੀੜਾਂ ਦਾ ਪਰਾਗਾ ਹੀ ਫੇਮਸ ਹੈ ਅਤੇ ਉਹੀ ਮੈਨੂੰ ਪਸੰਦ ਹੈ।
ਭੱਠੀ ਵਾਲੀਏ ਹੋ, ਭੱਠੀ ਵਾਲੀਏ, ਚੰਬੇ ਦੀਏ ਡਾਲੀਏ, ਪੀੜਾਂ ਦਾ ਪਰਾਗਾ ਪੁੰਨ ਦੇ। ਤੈਨੂੰ ਦਿਆਂ ਹੰਝੂਆਂ ਦਾ ਭਾੜਾ, ਦੁੱਖਾਂ ਦਾ ਪਰਾਗਾ ਪੁੰਨ ਦੇ। ਛੇਤੀ ਛੇਤੀ ਕਰੀਂ ਮੈਂ ਤੇ ਜਾਣਾ ਬੜੀ ਦੂਰ ਨੀ, ਛੇਤੀ ਛੇਤੀ ਕਰੀਂ ਮੈਂ ਤੇ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ, ਉਸ ਪਿੰਡ ਦਾ, ਹੋ, ਉਸ ਪਿੰਡ ਦਾ ਸੁਣੀਦਾ ਰਾਹ ਮਾੜਾ, ਦੁੱਖਾਂ ਦਾ ਪਰਾਗਾ ਪੁੰਨ ਦੇ।
ਬਹੁਤ ਸੋਹਣਾ ਲੱਗਿਆ। ਤੁਸੀਂ ਇੰਨਾ ਸੋਹਣਾ ਗਾਉਂਦੇ ਹੋ, ਤੁਹਾਨੂੰ ਕਦੀ ਐਂ ਲੱਗਾ ਕਿ ਮੈਂ ਤਾਂ ਬਹੁਤ ਸੋਹਣਾ ਗਾਉਂਦਾ?
ਸਰ, ਕਈ ਵਾਰ ਮੈਨੂੰ ਹੋ ਜਾਂਦਾ ਕਿ ਮੈਂ ਸੋਹਣਾ ਗਾਉਂਦੀ ਹਾਂ, ਪਰ ਉਦੋਂ ਹੀ ਨਾ ਮਤਲਬ ਕਿ ਮੈਂ ਕੁਛ ਇਹੋ ਜਿਹੇ ਨੋਟ ਲੱਗ ਜਾਂਦੇ ਨੇ, ਜਿਵੇਂ ਮੈਂ ਕੋਈ Song ਗਾ ਰਹੀ ਹੁੰਦੀ ਹਾਂ, ਕਿਤੇ ਪਰਫੋਰਮ ਕਰ ਰਹੀ ਹੁੰਦੀ ਹਾਂ, ਮੈਨੂੰ ਲੱਗਦਾ ਕਿ ਮੈਂ ਤਾਂ ਬਹੁਤ ਸੋਹਣਾ ਗਾ ਰਹੀ ਹਾਂ, ਪਰ ਉਦੋਂ ਹੀ ਕੋਈ ਨੋਟ ਲੱਗ ਜਾਂਦੇ ਨੇ, ਉਹ Song ਹੀ ਕਈ ਵਾਰ ਗਲਤ ਹੋ ਜਾਂਦਾ।
ਮਤਲਬ ਜਦੋਂ ਵੀ ਮਨ 'ਚ ਥੋੜ੍ਹਾ ਜਿਹਾ ਵੀ ਹੰਕਾਰ ਆਉਂਦਾ ਤਾਂ ਨਾਲ ਹੀ ਵਾਪਸ ਬੰਦਾ ਉੱਥੇ ਜਾ ਜਾਂਦਾ। ਹਾਂ,
ਇਹੀ ਅਰਦਾਸ ਕਰਦੀ ਹਾਂ ਵੀ ਕਿ ਜੇ ਕਦੇ ਵੀ ਬਾਬਾ ਜੀ ਮਤਲਬ ਹੰਕਾਰ ਆਵੇ ਤਾਂ ਤੁਸੀਂ ਉਦੋਂ ਹੀ ਉਹਨੂੰ ਮਤਲਬ ਖਤਮ ਕਰ ਦਿਓ।
ਅੱਛਾ, ਕਿਉਂਕਿ ਹੁਣ ਇੱਥੇ ਮਾਹੌਲ ਨਹੀਂ ਆ, ਪਰ ਤੁਸੀਂ ਜ਼ਫਰਨਾਮਾ ਬਹੁਤ ਅੱਛਾ ਗਾਉਂਦੇ ਹੋ ਵੀ ਫਾਰਸੀ ਦੇ ਵਿੱਚ, ਗੁਰਮਤਿ ਸੰਗੀਤ ਵੀ ਬਹੁਤ ਵਧੀਆ ਢੰਗ ਨਾਲ।
ਹਾਂਜੀ।
ਗੁਰਮਤਿ ਸੰਗੀਤ ਜਾਂ ਜ਼ਫਰਨਾਮਾ, ਇਹ ਚੀਜ਼ਾਂ ਦੀ ਸਿਖਲਾਈ ਤੁਸੀਂ ਕਿੱਥੋਂ? ਕਿਉਂਕਿ ਬਹੁਤ ਗੁੱਝੀਆਂ ਚੀਜ਼ਾਂ ਨੇ, ਗੀਤ ਤਾਂ ਕਿਤੋਂ ਵੀ ਸਿੱਖਿਆ ਜਾ ਸਕਦਾ ਹੈ, ਪਰ ਗੁਰਮਤਿ ਸੰਗੀਤ ਦੇ ਲਈ ਤਾਂ ਬਹੁਤ ਇੱਕ ਮਾਈਂਡ ਸੈਟ ਚਾਹੀਦਾ ਹੁੰਦਾ।
ਹਾਂਜੀ, ਐਕਚੁਅਲੀ ਜਿਹੜਾ ਗੁਰਮਤਿ ਸੰਗੀਤ ਆ ਉਹ ਮੈਨੂੰ ਮਨਪ੍ਰੀਤ ਸਿੰਘ ਜੀ ਨੇ ਸਿਖਾਇਆ ਸੀ। ਰਾਗੀ ਸੀਗੇ ਮਤਲਬ ਉਹ, ਅਤੇ ਉਹਨਾਂ ਨੇ ਸਾਨੂੰ ਪਹਿਲਾਂ ਗੁਰਬਾਣੀ ਵਿੱਚ ਇੰਟਰਸਟ ਮਤਲਬ ਕਿ ਸਾਡਾ ਪਾਇਆ, ਉਸ ਤੋਂ ਬਾਅਦ ਸਾਨੂੰ ਸਿਖਾਉਣਾ ਸ਼ੁਰੂ ਕੀਤਾ ਸੀਗਾ ਉਹਨਾਂ ਨੇ। ਅਤੇ ਜਿਵੇਂ ਗੁਰਬਾਣੀ 'ਚ ਇੰਟਰਸਟ ਪੈ ਗਿਆ, ਫਿਰ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਜਦੋਂ ਆਪਾਂ ਉਹਨੂੰ ਫਿਰ ਉਹਨੂੰ ਗਾਉਂਦੇ ਹਾਂ, ਉਦੋਂ ਆਪਾਂ ਨੂੰ ਇੱਕ ਤਾਂ ਅਰਥ ਪਤਾ ਹੁੰਦੇ ਨੇ ਅਤੇ ਇੱਕ ਆਪਣੀ ਮਹਾਰਾਜ ਨਾਲ ਜਿਵੇਂ ਆਪਾਂ ਨੂੰ ਉਹਨਾਂ ਨਾਲ ਪਿਆਰ ਪੈ ਗਿਆ ਹੁੰਦਾ ਅਤੇ ਉਹਦੇ ਨਾਲ ਬਹੁਤ ਅੰਦਰੋਂ ਫੀਲ ਆਉਂਦੀ ਹੈ। ਅਤੇ ਜ਼ਫਰਨਾਮਾ ਸਾਹਿਬ ਤਾਂ ਗੁਰੂ ਗੋਬਿੰਦ ਸਿੰਘ ਜੀ ਵਿੱਚ ਦਸਾਂ ਗੁਰੂਆਂ ਬਾਰੇ ਵੀ ਪੜ੍ਹਦੀ ਰਹਿੰਦੀ ਹਾਂ ਅਤੇ ਉਹਨਾਂ ਵਿੱਚ ਮੈਨੂੰ ਇੰਟਰਸਟ ਬਹੁਤ ਹੈ, ਤਾਂ ਕਰਕੇ ਗੁਰੂ ਗੋਬਿੰਦ ਸਿੰਘ ਜੀ ਦਾ ਜ਼ਫਰਨਾਮਾ ਵੀ ਪੜ੍ਹਿਆ ਸੀ ਮੈਂ ਅਤੇ ਸਰਤਾਜ ਜੀ ਨੇ ਸੁਣਦੀ ਹਾਂ ਉਹਨਾਂ ਨੂੰ ਤਾਂ ਉਹਨਾਂ ਨੇ ਵੀ ਗਾਇਆ ਸੀ, ਤਾਂ ਕਰਕੇ ਮੈਨੂੰ ਇੱਦਾਂ ਸੀ ਵੀ ਮੈਂ ਇਹ ਗਾਣਾ, ਕਿਉਂਕਿ ਇੱਕ ਲੈਂਗੁਏਜ 'ਚ ਇੱਕ ਉਹ ਟੰਗ ਟਵਿਸਟਿੰਗ ਜਿਹੀ ਲੈਂਗੁਏਜ ਹੈ ਨਾ ਫਾਰਸੀ, ਅਤੇ ਮੈਨੂੰ ਉਹ 'ਚ ਇੰਟਰਸਟ ਹੈ, ਤਾਂ ਕਰਕੇ ਮੈਂ ਕੀਤਾ।
ਤੁਸੀਂ ਹਰ ਤਰੀਕੇ ਦਾ ਰੰਗ ਗਾ ਗਾ ਰਹੇ ਹੋ ਜਾਂ ਬੜਾ ਈਜ਼ੀਲੀ ਸੋਚ ਕੇ ਲੱਗਦਾ ਨਹੀਂ ਕਿ ਤੁਸੀਂ ਆਹ ਵੀ ਗਾ ਲਓਗੇ, ਪਰ ਬੜਾ ਬਖੂਬੀ ਗਾ ਜਾਂਦੇ ਹੋ। ਟਾਰਗੇਟ ਕੀ ਹੈ ਮਾਈਂਡ ਦੇ ਵਿੱਚ, ਕੀ ਕਰਨਾ ਚਾਹੁੰਦੇ?
ਸਰ, ਮੈਂ ਨਾ ਸਿੰਗਰ ਬਣਨਾ ਚਾਹੁੰਦੀ ਹਾਂ ਅਤੇ ਇੱਕ ਆਪਣਾ ਵੱਖਰਾ ਸਟਾਈਲ ਡਿਵੈਲਪ ਕਰਨਾ ਚਾਹੁੰਦੀ ਹਾਂ ਇੰਡਸਟਰੀ ਵਿੱਚ, ਮਤਲਬ ਕਿ ਜਿੱਥੇ ਤੱਕ ਮੈਂ ਜਾ ਸਕਦੀ ਹਾਂ, ਉੱਥੇ ਤੱਕ ਜਾਣਾ ਚਾਹੁੰਦੀ ਹਾਂ।
ਜੇ ਸਿੰਗਰ ਬਣ ਗਏ, ਐਕਟਰ ਵੀ ਆਪਣੇ ਆਪ ਬਣ ਜਾਓਗੇ, ਹੈ ਨਾ?
ਹਾਂਜੀ, ਸਾਰਾ ਕੁਝ ਕਰ ਲਾਂਗੀ।
ਜਾਂਦੇ ਜਾਂਦੇ ਇੱਕ ਤੇਲਗੂ ਵਾਲਾ ਗੀਤ ਹੋਰ ਸੁਣਾ ਦਿਓ, ਹੈ ਨਾ?
ਤਾਮਿਲ ਸਰ।
ਅੱਛਾ, ਤੇਲਗੂ ਸੁਣਾਤਾ ਤੁਸੀਂ, ਤਾਮਿਲ ਸੁਣਾ।
ਤਾਮਿਲ ਰਹਿੰਦਾ।
கடை கண்ணாலே ரசித்தேனே காவின் பூவை கண்ணாளா, கூடைக்குள்ளாரும் மறைக்காக எதிர்பார்த்தேன் நின்னாளா, தரை நில்லா நில்லா இரு காலோடு, காரைக்குள்ளா கொள்ளாய் அலை நீரோடு, உறங்காமலே தொடரும் உன் ஞாபகம், உயிர் தேடலில் இடரும் உன் பூமுகம், கடை கண்ணாலே ரசித்தேனே காவின் பூவை கண்ணாளா.
ਬਹੁਤ ਸੋਹਣਾ। ਹਾਲਾਂਕਿ ਮੈਨੂੰ ਸਮਝ ਨਹੀਂ ਲੱਗੀ, ਪਰ ਗੀਤ ਸੁਣ ਕੇ ਮਜ਼ਾ ਬਹੁਤ ਆਇਆ। ਕਲਾਯੁੱਗ ਚੈਨਲ ਆ, ਹੈ ਨਾ, YouTube ਤੇ ਤੁਹਾਡਾ ਗੀਤ ਆਇਆ ਹੁਣ ਜੀ, ਰੱਖੜੀ ਦਾ ਗੀਤ ਸੀਗਾ, ਉਹਦਾ ਥੋੜਾ ਜਿਹਾ ਅੰਤਰਾ ਜ਼ਰੂਰ ਸੁਣਾ ਦਿਓ ਫਿਰ ਆਪਾਂ।
ਹਾਂਜੀ।
ਦੇ ਦੇ ਵੇ ਦੇ ਦੇ ਰੱਬਾ ਮੈਨੂੰ ਇੱਕ ਸੋਹਣਾ ਵੀਰਾ, ਮੰਗਦੀ ਨਾ ਮਹਿਲ ਮੁਨਾਰੇ, ਝੋਲੀ ਪਾ ਦੇ ਇੱਕ ਹੀਰਾ। ਦੇ ਦੇ ਵੇ ਦੇ ਦੇ ਰੱਬਾ ਮੈਨੂੰ ਇੱਕ ਸੋਹਣਾ ਵੀਰਾ, ਮੰਗਦੀ ਨਾ ਮਹਿਲ ਮੁਨਾਰੇ, ਝੋਲੀ ਪਾ ਦੇ ਇੱਕ ਹੀਰਾ। ਸੁੰਨੇ ਸੁੰਨੇ ਬਾਗ ਵਿੱਚ ਕਲੀ ਖਿਲ ਜਾਊਗੀ, ਜ਼ਿੰਦਗੀ ਦੀ ਹਰ ਮੈਨੂੰ ਖੁਸ਼ੀ ਮਿਲ ਜਾਊਗੀ, ਖੁਸ਼ੀ ਮਿਲ ਜਾਊਗੀ। ਬਾਪੂ ਦੇ ਸਿਰ ਦੇ ਉੱਤੇ ਸਜ ਜੂਵੇ ਸੋਹਣਾ ਚੀਰਾ। ਦੇ ਦੇ ਵੇ ਦੇ ਦੇ ਰੱਬਾ ਮੈਨੂੰ ਇੱਕ ਸੋਹਣਾ ਵੀਰਾ।
ਬਹੁਤ ਸੋਹਣਾ ਗਾਉਂਦੇ ਹੋ। ਸੋ ਇਹ ਕੁੜੀ ਦੀ ਤੁਸੀਂ ਆਵਾਜ਼ ਸੁਣੀ। ਇੱਕ ਕਲਾਕਾਰ ਲਈ ਸਭ ਤੋਂ ਮੁਸ਼ਕਲ ਹੁੰਦਾ ਹੈ ਕਿ ਇੱਕ ਗੀਤ ਤੋਂ ਬਾਅਦ ਜਦੋਂ ਦੂਸਰੇ ਗੀਤ ਦੀ ਫਰਮਾਇਸ਼ ਹੋਵੇ, ਉਸ ਰਾਗ ਦੇ ਵਿੱਚ ਆਪਣੇ ਆਪ ਨੂੰ ਢਾਲ ਲੈਣਾ ਜਾਂ ਉਹ ਸੁਰ ਫੜਨਾ। ਤੁਸੀਂ ਦੇਖਿਆ ਕਿ ਇੱਕ ਸਾਊਥ ਦਾ Song ਗਾਉਂਦੇ ਗਾਉਂਦੇ ਇੱਕਦਮ ਆਪਾਂ ਆਹ ਫਰਮਾਇਸ਼ ਕੀਤੀ। ਹਾਲਾਂਕਿ ਜ਼ਿੰਦਗੀ ਦਾ ਤਜਰਬਾ ਥੋੜਾ ਘੱਟ ਹੈ, ਤਾਂ ਕਰਕੇ ਅਸੀਂ ਸਵਾਲ ਵੀ ਉਹੋ ਜਿਹੇ ਨਹੀਂ ਪੁੱਛੇ ਕਿ ਉਹਨਾਂ ਦੇ ਜਵਾਬ ਲੈ ਸਕੀਏ, ਪਰ ਸੰਗੀਤ ਦਾ ਤਜਰਬਾ ਬਹੁਤ ਵੱਡਾ, ਤਾਂ ਅਸੀਂ ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਗੀਤ ਸੁਣੀਏ ਤੇ ਇਹਦੀ ਕਲਾ ਨੂੰ ਜਿਹੜਾ ਮਾਣ ਸਕੀਏ। ਸਾਡੇ ਵੱਲੋਂ ਬੈਸਟ ਵਿਸ਼ੇਸ ਹੈ ਕੁੜੀਏ, ਰੱਬ ਤੈਨੂੰ ਬਹੁਤ ਸਾਰੀ ਤਰੱਕੀ ਦੇਵੇ। ਤਾਂ ਪੰਜਾਬੀ ਜਿਹੜੇ ਚੰਗਾ ਸੰਗੀਤ ਸੁਣਨਾ ਚਾਹੁੰਦੇ ਨੇ, ਇਸ ਕੁੜੀ ਦਾ ਸਾਥ ਜ਼ਰੂਰ ਦੇਣ। ਤਾਂ ਕਮੈਂਟ 'ਚ ਜ਼ਰੂਰ ਦੱਸਿਓ ਉਹਨਾਂ ਦੀ ਆਵਾਜ਼ ਕਿਹੋ ਜਿਹੀ ਲੱਗੀ। ਇਸ interview ਬਾਰੇ ਆਪਣੇ ਖਿਆਲ ਜ਼ਰੂਰ ਸਾਂਝਾ ਕਰਿਓ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।